ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹਾਂ ਅਸੀਂ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਨਾਲ ਨਿਤਾ ਪ੍ਰਤੀ ਜੁੜਨ ਦਾ ਯਤਨ ਕਰਦੇ ਹਾਂ। ਵਿਸ਼ੇਸ਼ ਰੂਪ ਦੇ ਵਿੱਚ ਸੋਹਿਲਾ ਸਾਹਿਬ ਪਾਵਨ ਬਾਣੀ ਦੀ ਕਥਾ ਵਿਚਾਰ ਸਵੇਰ ਵੇਲੇ ਤੇ ਸ਼ਾਮ ਦੇ ਵੇਲੇ ਗੁਰੂ ਪਾਤਸ਼ਾਹ ਜੀ ਦੇ ਓਟ ਆਸਰੇ ਦੇ ਸਦਕਾ ਆਪ ਜੀ ਦੀ ਸੇਵਾਵਾਂ ਦੇ ਵਿੱਚ, ਆਪ ਜੀ ਦੀ ਸੇਵਾ ਦੇ ਵਿੱਚ ਗੁਰੂ ਘਰ ਦੇ ਵਜ਼ੀਰਾਂ ਪਾਸੋਂ ਆਰੰਭ ਕੀਤੀ ਗਈ ਹੈ। ਸਤਿਗੁਰੂ ਜੀ ਰਹਿਮਤ ਕਰਨ, ਆਪ ਮਿਹਰਾਂ ਭਰਿਆ ਹੱਥ ਰੱਖਦਿਆਂ ਹੋਇਆਂ ਬਾਣੀ ਦੀ ਵਿਚਾਰ ਆਪ ਕਰਵਾ ਲੈਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਦੋਨੇ ਹੱਥ ਜੋੜ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਹੀ ਅਸੀਂ ਇਸ ਪਾਵਨ ਬਾਣੀ ਦਾ ਪਾਠ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਸੁਖਾਸਨ ਹੁੰਦਾ ਹੈ ਉਸ ਵੇਲੇ ਪੜ੍ਹਦੇ ਹਾਂ। ਦੂਜੀ ਗੱਲ, ਹਰ ਇੱਕ ਸਿੱਖ ਦੇ ਲਈ ਇਹ ਨਿਤਨੇਮ ਦੇ ਰੂਪ ਦੇ ਵਿੱਚ, ਮਰਿਆਦਾ ਦੇ ਰੂਪ ਦੇ ਵਿੱਚ ਪੰਥ ਵੱਲੋਂ ਹਦਾਇਤ ਹੈ ਕਿ ਹਰ ਇੱਕ ਸਿੱਖ ਨੇ ਇਸ ਪਾਵਨ ਬਾਣੀ ਦਾ ਪਾਠ ਰਾਤ ਨੂੰ ਸੌਣ ਵੇਲੇ ਕਰਨਾ ਹੈ। ਦੂਜੀ ਗੱਲ, ਜੇ ਕੋਈ ਕੋਈ ਕਰ ਨਹੀਂ ਸਕਦਾ, ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲੇ ਬਹੁਤ ਗਿਣਤੀ ਦੇ ਵਿੱਚ ਸਾਧਨ ਹੈਗੇ ਨੇ, ਮੋਬਾਈਲ ਫੋਨ, ਟੀਵੀ, ਟੈਬਲੇਟ ਇਤਿਆਦਿ, ਅਸੀਂ ਉਹਨਾਂ ਤੋਂ ਸੁਣ ਵੀ ਸਕਦੇ ਹਾਂ। ਸੋਹਿਲਾ ਆਰੰਭ ਕਰਦੇ ਸਤਿਗੁਰੂ ਜੀ। ਸੋਹਿਲਾ ਸੋਹਿਲਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਸਿਰਲੇਖ ਵੀ ਹੈ। ਇਹ ਪਾਵਨ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਦਰ ਤੇਰਾਂ ਨੰਬਰ ਅੰਗ ਤੇ ਸ਼ੁਰੂ ਹੁੰਦੀ ਹੈ।
ਬਾਰਾਂ ਨੰਬਰ ਅੰਗ ਤੇ ਸ਼ੁਰੂ ਹੁੰਦੀ ਹੈ ਤੇ ਤੇਰਾਂ ਅੰਗ ਤੇ ਇਸ ਦੀ ਸਮਾਪਤੀ ਹੈ। ਦੁਬਾਰਾ ਫੇਰ ਰਿਪੀਟ ਕਰ ਦਿਆਂ ਮੈਂ, ਬਾਰਾਂ ਨੰਬਰ ਅੰਗ ਤੋਂ ਸ਼ੁਰੂ ਹੁੰਦੀ ਹੈ ਤੇ ਤੇਰਾਂ ਨੰਬਰ ਅੰਗ ਤੇ ਸਮਾਪਤ ਹੁੰਦੀ ਹੈ। ਇਸ ਸੋਹਿਲਾ ਬਾਣੀ ਦੇ ਅੰਦਰ ਪੰਜ ਸ਼ਬਦ ਨੇ, ਤਿੰਨ ਗੁਰੂ ਨਾਨਕ ਸਾਹਿਬ ਜੀ ਦੇ, ਇੱਕ ਸ਼ਬਦ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦਾ, ਇੱਕ ਸ਼ਬਦ ਗੁਰੂ ਅਰਜਨ ਸਾਹਿਬ ਜੀ ਦਾ। ਤੇ ਇਹ ਸ਼ਬਦ ਦੋ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਏ ਨੇ। ਇੱਕ ਵਾਰੀ ਇੱਥੇ ਬਾਰਾਂ ਤੇਰਾਂ ਨੰਬਰ ਅੰਗ ਤੇ, ਦੂਜੀ ਵਾਰ ਰਾਗ ਗੌੜੀ ਦੇ ਅੰਦਰ, ਧਨਾਸਰੀ ਰਾਗ ਦੇ ਅੰਦਰ, ਫਿਰ ਗੌੜੀ ਦੇ ਅੰਦਰ। ਜਦੋਂ ਅਸੀਂ ਤਰਤੀਬ ਰੂਪ ਦੇ ਵਿੱਚ ਗੁਰਬਾਣੀ ਦਾ ਸਹਿਜ ਪਾਠ ਜਾਂ ਫਿਰ ਅਖੰਡ ਪਾਠ ਕਰਵਾਉਂਦੇ ਹਾਂ, ਸੁਣਦੇ ਹਾਂ, ਆਪ ਬਾਣੀ ਪੜ੍ਹਦੇ ਹਾਂ, ਫਿਰ ਸਾਨੂੰ ਇਹਨਾਂ ਬੋਲਾਂ ਦਾ ਪਤਾ ਲੱਗਦਾ ਹੈ। ਪਰ ਜਦੋਂ ਤੁਸੀਂ ਉੱਥੇ ਪੜ੍ਹੋਗੇ, ਉੱਥੇ ਇਹ ਪਾਵਨ ਬਾਣੀ ਦੇ ਬੋਲ ਫਿਰ ਧਿਆਨ ਮੰਗਦੇ ਨੇ ਜੀ। ਸਤਿਗੁਰੂ ਜੀ ਨੇ ਉੱਥੇ ਥੋੜਾ ਕਰ ਇਹਨਾਂ ਅੰਮ੍ਰਿਤਮਈ ਬੋਲਾਂ ਦੇ ਵਿੱਚ, ਲਫ਼ਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਵਖਰੇਵਾਂ, ਕਿਤੇ ਲਾਈਨ ਅੱਗੇ ਪਿੱਛੇ ਜ਼ਰੂਰ ਰੱਖੀ ਹੋਈ ਹੈ। ਸੋਹਿਲਾ, ਮੈਂ ਆਰੰਭ ਬਾਣੀ ਦੀ ਬਾਤ ਤੋਂ ਹੀ ਕਰਾਂਗਾ। ਸੋਹਿਲਾ, ਸੋਹਿਲਾ ਦਾ ਅਰਥ ਹੁੰਦਾ ਹੈ ਖੁਸ਼ੀ ਦੇ ਗੀਤ, ਮੰਗਲ ਦੇ ਗੀਤ। ਜਿਸ ਵੇਲੇ ਘਰ ਦੇ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ ਹੋਵੇ, ਪੁੱਤਰ ਦਾ ਵਿਆਹ ਰੱਖਿਆ ਹੋਇਆ ਹੋਵੇ, ਤੇ ਉਸ ਵੇਲੇ ਮਾਤਾਵਾਂ, ਬਜ਼ੁਰਗ, ਹੋਰ ਵੀ ਨਾਤੀ ਆਣ ਕੇ ਵਿਆਹ ਦੀ ਇਸ ਖੁਸ਼ੀ ਦੇ ਵਿੱਚ ਮੰਗਲ ਦੇ ਗੀਤ ਗਾਉਂਦੇ ਨੇ। ਕੋਈ ਸ਼ੱਕ ਨਹੀਂ, ਗਾਉਂਦੇ ਨੇ। ਪਰ ਇਸ ਦੇ ਸਦਕਾ ਸਤਿਗੁਰੂ ਜੀ ਨੇ ਸਾਨੂੰ ਸੁਨੇਹਾ ਦਿੱਤਾ ਹੈ, ਜਿਵੇਂ ਇੱਕ ਵਿਆਹ ਹੈ ਉਵੇਂ ਹੀ ਦੂਜੇ ਪਾਸੇ ਮੌਤ ਹੈ। ਜਿਵੇਂ ਵਿਆਹ ਦੇ ਲਈ ਇਨਸਾਨ ਆਪਣੇ ਧੀ ਪੁੱਤਰ ਦੇ ਵਿਆਹ ਦੀਆਂ ਲਾ ਲਓ, ਆਪਣੇ ਵਿਆਹ ਦੀਆਂ ਲਾ ਲਓ, ਬਹੁਤ ਤਿਆਰੀਆਂ ਕਰਦਾ ਹੈ। ਸਤਿਗੁਰੂ ਜੀ ਨੇ ਨਾਲ ਨਾਲ ਇਹ ਵੀ ਕਿਰਪਾ ਕੀਤੀ ਹੈ ਵੀ ਇਸ ਜਿੰਦ ਦਾ, ਇਸ ਆਤਮਾ ਦਾ ਵੀ ਪਰਮਾਤਮਾ ਦੇ ਨਾਲ ਵਿਆਹ ਹੈ, ਇਸ ਜਿੰਦ ਦਾ ਵੀ ਪਰਮਾਤਮਾ ਦੇ ਨਾਲ ਮਿਲਾਪ ਹੈ, ਇਸ ਦੇ ਲਈ ਵੀ ਤਿਆਰੀ ਕੀਤੀ ਹੈ।
ਇਸ ਦੇ ਲਈ ਵੀ ਕੁਝ ਕੀਤਾ ਹੈ। ਸੋਹਿਲਾ ਲਫ਼ਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਵੱਖਰੇ ਵੱਖਰੇ ਰੂਪਾਂ ਦੇ ਵਿੱਚ ਆਉਂਦਾ ਹੈ। ਇੱਕ ਲਫ਼ਜ਼ ਆ ਗਿਆ ਸੋਹਿਲਾ, ਸੋਹਿਲਾ ਤੇ ਸੋਹਲੇ, ਇਹ ਤਿੰਨਾਂ ਰੂਪਾਂ ਦੇ ਵਿੱਚ, ਚਾਰਾਂ ਰੂਪਾਂ ਦੇ ਵਿੱਚ ਆਉਂਦਾ ਹੈ। ਤੇ ਇਹ ਪਾਵਨ ਲਫ਼ਜ਼ ਗੁਰੂ ਨਾਨਕ ਸਾਹਿਬ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਵਨ ਬਾਣੀ ਦੇ ਵਿੱਚ ਇਸ ਲਫ਼ਜ਼ ਦੀ ਵਰਤੋਂ ਕਰਦੇ ਨੇ। ਤੇ ਜਦੋਂ ਅਸੀਂ ਥੋੜਾ ਕਰ ਇਸ ਪਾਵਨ ਬੋਲ ਨੂੰ ਥੋੜਾ ਕਰ ਹੋਰ ਥੋੜਾ ਕਰ ਵਿਚਾਰਾਂਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਇਸ ਲਫ਼ਜ਼ ਨੂੰ ਸਤਿਗੁਰੂ ਜੀ ਨੇ ਇੱਥੋਂ ਤੱਕ ਵੀ ਬਿਆਨ ਕੀਤਾ ਹੈ, ਖੂਨ ਕੇ ਸੋਹਲੇ ਨਾਨਕ ਗਾਵੇ, ਜੋਰੀ ਮੰਗੈ ਦਾਨ ਵੇ ਲਾਲੋ। ਉੱਥੇ ਵੀ ਲਫ਼ਜ਼ ਇਹ ਵਰਤਿਆ ਹੋਇਆ ਹੈ। ਖੈਰ, ਸੋਹਿਲੇ ਦਾ ਫਿਰ ਅਸੀਂ ਧਿਆਨ ਰੱਖੀਏ, ਖੁਸ਼ੀ ਦੇ ਗੀਤ, ਮੰਗਲ ਦੇ ਗੀਤ, ਪਤੀ ਦੇ ਮਿਲਾਪ ਵੇਲੇ ਗਾਏ ਜਾਣ ਵਾਲੇ ਗੀਤ, ਜਿਹੜਾ ਵੀ ਕੋਈ ਗਾਏਗਾ ਉਸ ਦਾ ਪਰਮਾਤਮਾ ਦੇ ਨਾਲ ਮਿਲਾਪ ਪੱਕਾ ਹੈ। ਤੇ ਇਹ ਵਿਆਹ ਕਿਸ ਕਿਸ ਦਾ ਹੋ ਸਕਦਾ ਹੈ? ਇਹ ਵਿਆਹ ਹਰ ਇੱਕ ਜਿੰਦ ਦਾ, ਇਹ ਵਿਆਹ ਹਰ ਇੱਕ ਆਤਮਾ ਦਾ ਉਸ ਨਿਰੰਕਾਰ ਦੇ ਨਾਲ, ਪਰਮਾਤਮਾ ਦੇ ਨਾਲ ਹੋ ਸਕਦਾ ਹੈ। ਦੁਨੀਆ ਦੇ ਵਿੱਚ ਵਿਆਹ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤੇ ਉੱਥੇ ਦੋ ਸਰੀਰਾਂ ਦਾ ਮਿਲਣਾ ਆਮ ਕਰਕੇ ਵਿਆਹ ਮੰਨਿਆ ਜਾਂਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਓਟ ਆਸਰਾ ਲੈ ਕੇ ਵਿਆਹ ਕਰਨ ਵਾਲੇ, ਆਨੰਦ ਕਾਰਜ ਕਰਨ ਵਾਲੇ ਮੈਂ ਆਪ ਆਪਣੇ ਅੱਖਾਂ ਦੇ ਨਾਲ ਦੇਖੇ ਨੇ, ਕੇਵਲ ਤੇ ਕੇਵਲ ਗੁਰੂ ਨੂੰ ਵਿਆਹ ਦੇ ਲਈ ਵਰਤਦੇ ਨੇ। ਮਾਫ ਕਰਿਓ, ਇਹ ਲਫ਼ਜ਼ ਹੈਗੇ ਥੋੜੇ ਕੌੜੇ ਨੇ, ਪਰ ਫਿਰ ਵੀ ਗੁਰੂ ਦਾ ਉਸ ਅੰਤਰ ਆਤਮੇ ਦੇ ਸਦਕਾ ਪਿਆਰ ਨਹੀਂ ਹੈ ਵੀ ਪਾਤਸ਼ਾਹ ਜੀ ਅਸੀਂ ਕਾਰਜ ਤੋਂ ਪਹਿਲਾਂ, ਅਸੀਂ ਕਾਰਜ ਦੇ ਲਈ, ਅਸੀਂ ਕਾਰਜ ਦੇ ਸ਼ੁਕਰਾਨਿਆਂ ਦੇ ਲਈ ਤੁਹਾਡਾ ਓਟ ਆਸਰਾ ਲਿਆ ਹੈ। ਨਹੀਂ ਨਹੀਂ, ਦੁਨੀਆ ਦੇ ਵਿੱਚ ਐਸੇ ਬਿਰਲੇ ਜਨ ਮਿਲਣਗੇ। ਨਹੀਂ ਤਾਂ ਵਿਆਹ ਦੇ ਲਈ ਪਹਿਲਾਂ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਹੋਏਗਾ, ਅਖੰਡ ਪਾਠ ਵੀ ਹੋਏਗਾ, ਕੀਰਤਨ ਵੀ ਹੋਏਗਾ।
ਕਥਾ ਵੀ ਹੋਏਗੀ। ਪਰ ਜਿਸ ਬਾਣੀ ਨੇ ਸੱਚੀਓ ਹੀ ਵਿਆਹ ਦੀ ਇਸ ਨੀਂਵ ਨੂੰ ਉੱਚਿਆਂ ਸੁੱਚਿਆ ਕਰਨਾ ਸੀਗਾ, ਉਸ ਬਾਣੀ ਦੇ ਨੇੜ ਤੇੜ ਤੱਕ ਵੀ ਨਹੀਂ ਹੋਏ। ਤਿੰਨ ਦਿਨ ਪਾਠ ਕਰਵਾ ਲਿਆ, ਕੀਰਤਨ ਕਰਵਾ ਲਿਆ, ਉਸੇ ਦਿਨ ਹੀ ਘਰ ਦੇ ਵਿੱਚ ਸ਼ਰਾਬਾਂ ਵੀ ਚੱਲ ਪਈਆਂ। ਗੁਰਬਾਣੀ ਪਵਿੱਤਰ ਹੈ ਤੇ ਗੁਰਬਾਣੀ ਜਿਸ ਥਾਂ ਦੇ ਉੱਤੇ ਜਾਂਦੀ ਆ, ਉਹ ਥਾਂ ਵੀ ਪਵਿੱਤਰ ਹੋ ਜਾਂਦੀਆਂ ਨੇ। ਕੱਲੀਆਂ ਥਾਵਾਂ ਹੀ ਨਹੀਂ, ਜਿੱਥੇ ਰਹਿਣ ਵਾਲੇ ਮਨੁੱਖ ਪ੍ਰਾਣੀ ਨੇ, ਗੁਰਬਾਣੀ ਉਹਨਾਂ ਨੂੰ ਵੀ ਪਵਿੱਤਰ ਕਰਦੀ ਹੈ। ਗੁਰਬਾਣੀ ਸਾਡਾ ਉਸ ਪਰਮਾਤਮਾ ਦੇ ਨਾਲ ਮਿਲਾਪ, ਪਰਮਾਤਮਾ ਦੇ ਨਾਲ ਵਿਆਹ ਕਰਾਉਣ ਦੀ ਸਮਰੱਥਾ ਰੱਖਦੀ ਹੈ। ਪਰ ਇਹ ਗੱਲ ਹੈ, ਇਨਸਾਨ ਉਸ ਦੇ ਯੋਗ ਹੈਗਾ ਹੈ। ਇਨਸਾਨ ਦੇ ਅੰਦਰ ਉਹ ਯੋਗਤਾ ਹੈਗੀ ਹੈ। ਆਮ ਕਰਕੇ ਵਿਆਹ ਤੋਂ ਪਹਿਲਾਂ ਲੜਕੀ ਪਰਿਵਾਰ ਵਾਲੇ ਤੇ ਲੜਕਾ ਪਰਿਵਾਰ ਵਾਲੇ ਆਪਸ ਦੇ ਵਿੱਚ ਪਹਿਲਾਂ ਗੱਲਾਂ ਬਾਤਾਂ ਕਰਦੇ ਨੇ, ਲੜਕਾ ਕੀ ਕਾਰਜ ਕਰਦਾ। ਮੈਂ ਛੋਟੀਆਂ ਛੋਟੀਆਂ ਐਗਜ਼ਾਮਪਲਾਂ ਦੇਣੀਆਂ ਨੇ ਨਾਲ ਨਾਲ। ਕੰਮ ਕਾਜ ਕਰਨ ਵਾਲਾ ਹੈਗਾ ਹੈ, ਮਿਹਨਤ ਕਰਨ ਵਾਲਾ ਹੈਗਾ ਹੈ। ਹੱਥ ਦੇਖੇ ਜਾਂਦੇ ਸੀਗੇ, ਹੱਥਾਂ ਦੀਆਂ ਤਲੀਆਂ, ਨਿਸ਼ਾਨ ਪਏ ਹੋਏ ਹੁੰਦੇ ਸੀਗੇ। ਕੰਮ ਕਰਨ ਵਾਲਾ ਮਿਹਨਤੀ ਮੁੰਡਾ ਕੱਲ ਨੂੰ ਅੱਗੇ ਜਾ ਕੇ ਧੀ ਸਾਡੀ ਨੂੰ ਮਿਹਨਤ ਕਰਕੇ ਖਵਾ ਸਕਦਾ ਹੈ। ਜੇ ਅਸੀਂ ਆਪਣੀ ਧੀ ਨੂੰ ਵਿਆਹ ਦਈਏ, ਘਰ ਪਰਿਵਾਰ ਵਧੀਆ, ਬਹੁਤ ਵਧੀਆ। ਸਮਾਂ ਬਦਲਿਆ, ਹੌਲੀ ਹੌਲੀ ਧੀਆਂ ਪੁੱਤਰਾਂ ਦੇ ਵਿਆਹ ਫਿਰ ਜ਼ਮੀਨਾਂ ਨੂੰ ਦੇਖ ਕੇ ਕਰਨੇ ਸ਼ੁਰੂ ਕਰ ਦਿੱਤੇ। ਮੁੰਡੇ ਨੂੰ ਜ਼ਮੀਨ ਕਿੰਨੀ ਆਉਂਦੀ ਹੈ ਬੇ, ਪਰਿਵਾਰ ਨੂੰ ਜ਼ਮੀਨ ਕਿੰਨੀ ਹੈ, ਲਾਲਚ ਆ ਗਿਆ। ਫਿਰ ਮੁੰਡੇ ਨਾਲ ਨਹੀਂ ਵਿਆਹ ਹੋ ਰਿਹਾ ਧੀ ਦਾ, ਫਿਰ ਜ਼ਮੀਨ ਦੇ ਨਾਲ ਹੋ ਰਿਹਾ ਵਿਆਹ। ਇਹ ਸੱਚਾਈ ਹੈ, ਕੜਵੀ ਸੱਚਾਈ ਹੈ। ਫਿਰ ਥੋੜਾ ਕਰ ਹੋਰ ਸਮਾਂ ਬਦਲਿਆ, ਕੁੜੀ ਆਈਲੈਟਸ ਵਾਲੀ ਲੱਭ ਲਈ, ਕੁੜੀ ਚਲੀ ਜਾਏਗੀ ਕੈਨੇਡਾ, ਮੁੜ ਕੇ ਮੁੰਡੇ ਨੂੰ ਬੁਲਾ ਲਏਗੀ, ਭਾਵੇਂ ਉਹ ਥੋੜੇ ਸਮੇਂ ਦੇ ਲਈ ਹੋਵੇ ਵਿਆਹ। ਤੇ ਉਹ ਵਿਆਹ ਕੁੜੀ ਦੇ ਨਾਲ ਨਹੀਂ, ਧੀ ਦੇ ਨਾਲ ਨਹੀਂ, ਉਹ ਵਿਆਹ ਵੀ ਫਿਰ ਕੈਨੇਡਾ ਦੇ ਨਾਲ ਹੋ ਰਿਹਾ, ਧਨ ਦੌਲਤ ਦੇ ਨਾਲ ਹੋ ਗਿਆ। ਦੋ ਰੂਹਾਂ ਦਾ ਥੋੜੀ ਨਾ ਆਪਸੀ ਮਿਲਾਪ ਹੋ ਰਿਹਾ।
ਤੇ ਵਿਆਹ ਦੀ ਤਿਆਰੀ, ਵਿਆਹ ਦੀ ਆਰੰਭਤਾ ਦੇ ਲਈ ਜਿਹੜਾ ਕਾਰਜ ਕਰਨਾ ਚਾਹੀਦਾ ਸੀਗਾ ਇਸ ਸਰੀਰ ਦੇ ਲਈ, ਇਸ ਜਿੰਦ ਦੇ ਲਈ, ਇਸ ਜਾਨ ਦੇ ਲਈ, ਉਹ ਤੇ ਕੀਤਾ ਹੀ ਨਹੀਂ। ਅਸੀਂ ਆਪਣੇ ਸਰੀਰ ਦੇ ਲਈ ਕਿੰਨੀਆਂ ਤਿਆਰੀਆਂ ਕਰਦੇ ਹਾਂ। ਮੰਨ ਲਓ ਮੈਂ ਛੋਟੀ ਜਿਹੀ ਐਗਜ਼ਾਮਪਲ ਦਿਆਂ, ਥੋੜ੍ਹੀ ਕੁ ਹੈਗੀ ਮੈਨੂੰ ਵਿਸ਼ੇ ਤੋਂ ਬਾਹਰ ਲੱਗ ਰਹੀ, ਪਰ ਫਿਰ ਵੀ ਮੈਂ ਦੇਣਾ। ਜਦੋਂ ਫਸਲ ਕੋਈ ਵੀ ਬੀਜਣੀ ਹੋਵੇ, ਉਸ ਦੇ ਲਈ ਪਹਿਲਾਂ ਤਿਆਰੀ ਕੀਤੀ ਜਾਂਦੀ ਹੈ, ਉਸ ਨੂੰ ਵਾਹਿਆ ਜਾਂਦਾ ਹੈ ਵਧੀਆ ਤਰੀਕੇ ਦੇ ਨਾਲ, ਫਿਰ ਕਿਤੇ ਜਾ ਕੇ ਉਸ ਦੇ ਵਿੱਚ ਬੀਜ ਬੀਜਿਆ ਜਾਂਦਾ ਹੈ, ਉਹ ਮੁੜ ਕੇ ਜਾ ਕੇ ਚੰਗਾ ਪ੍ਰਫੁੱਲਤ ਹੋ ਕੇ ਸਾਹਮਣੇ ਆ ਕੇ ਨਫਾ ਦਿੰਦਾ ਹੈ। ਤੇ ਜੇ ਵਿਆਹ ਹੈ ਤੇ ਵਿਆਹ ਦੇ ਲਈ ਤਿਆਰੀ ਕੀ ਕੀਤੀ? ਅਸੀਂ ਗੁਰੂ ਵਾਲੇ ਬਣਨਾ ਹੈ, ਸਾਡਾ ਗੁਰੂ ਦੇ ਨਾਲ ਮਿਲਾਪ ਹੋਣਾ ਹੈ, ਸਾਡੀ ਤਿਆਰੀ ਕੀ ਹੈ? ਅਸੀਂ ਆਪਣੇ ਆਪ ਨੂੰ ਕਿੱਥੋਂ ਤੱਕ ਕਿਆ ਤਿਆਰ ਕੀਤਾ ਹੈ? ਇਹ ਸਵਾਲ ਬਰਾਬਰ ਨੇ ਨਾਲ। ਸੋਹਿਲੇ ਦਾ ਅਰਥ ਹੈ ਗੁਰੂ ਦੇ ਨਾਲ, ਪ੍ਰਭੂ ਦੇ ਨਾਲ ਮਿਲਾਪ ਦੇ ਖੁਸ਼ੀ ਦੇ ਗੀਤ ਗਾਉਣੇ। ਤੇ ਗੀਤ ਉਸ ਸਮੇਂ ਹੀ ਗਾਏ ਜਾਂਦੇ ਨੇ ਜਦੋਂ ਮਿਲਾਪ ਹੋਏਗਾ, ਤੇ ਮਿਲਾਪ ਹਜੇ ਤੱਕ ਨਹੀਂ ਹੈ, ਤੇ ਜੇ ਨਹੀਂ ਹੈ ਤੇ ਇਸ ਦਾ ਕੀ ਕਾਰਨ ਹੈ? ਇਸ ਦਾ ਕਾਰਨ ਹੈਗਾ ਨਾ, ਕਿਤੇ ਨਾ ਕਿਤੇ ਕੋਈ ਹੋਏਗਾ ਕਾਰਨ ਜੇ ਹਜੇ ਮਿਲਾਪ ਨਹੀਂ ਹੋਇਆ। ਅਰਦਾਸ ਦੇ ਵਿੱਚ ਜਿਹੜੇ ਅਸੀਂ ਬੋਲ ਪੜ੍ਹਦੇ ਹਾਂ ਨਾ, ਸਿੱਖਾਂ ਨੂੰ ਸਿੱਖੀ ਦਾਨ, ਸੱਚ ਕਰਕੇ ਜਾਣਿਓ, ਗੁਰੂ ਕੇ ਸਿੱਖ ਨੇ ਜਿਸ ਵੇਲੇ ਸੱਚੀਓ ਹੀ ਗੁਰੂ ਦੇ ਦਰ ਦੇ ਉੱਤੇ ਇਹ ਅਰਦਾਸ ਮੰਗ ਕਰ ਲਈ ਨਾ, ਸਿੱਖੀ ਦੀ ਦਾਤ ਮਿਲ ਜਾਏਗੀ, ਬਾਣੀ ਦੀ ਦਾਤ ਮਿਲ ਜਾਏਗੀ। ਦੁਨੀਆ ਦੀਆਂ ਦਾਤਾਂ ਹਜੇ ਮੰਗਦਾ ਆ। ਖੈਰ ਮੈਂ ਆਪਣੇ ਵਿਸ਼ੇ ਵੱਲ ਆਵਾਂ। ਖੁਸ਼ੀ ਦੇ ਗੀਤ ਇਨਸਾਨ ਉਸ ਵੇਲੇ ਗਾ ਰਿਹਾ ਜਿਸ ਵੇਲੇ ਵਿਆਹ ਹੈ, ਤੇ ਆਤਮਾ ਦਾ ਮਿਲਾਪ ਪਰਮਾਤਮਾ ਦੇ ਨਾਲ ਕਰਨ ਦੇ ਲਈ ਕਿਹੜੇ ਗੀਤ ਗਾਉਂਦਾ ਹੈ? ਦੁਨੀਆ ਦੇ ਵਿੱਚ ਜੇ ਦੇਖਿਆ ਜਾਵੇ ਕਿਹੜੇ ਗੀਤ ਗਾਉਂਦਾ ਇਨਸਾਨ? ਦੁਨੀਆ ਦੇ ਲੱਚਰਤਾਈ ਵਾਲੇ। ਇਸ ਜ਼ੁਬਾਨ ਦੇ ਨਾਲ ਕੀ ਬੋਲਦਾ ਹੈ? ਬੜਬੋਲਾ ਤਾਂ ਨਹੀਂ ਹੈ, ਮਾੜੇ ਬੋਲ ਤਾਂ ਨਹੀਂ ਬੋਲਦਾ। ਜਿਹੜੇ ਬੋਲ ਇਨਸਾਨ ਨੂੰ ਦੁਖੀ ਕਰਦੇ ਹੋਣ, ਜਿਹੜੇ ਬੋਲ ਇਨਸਾਨ ਨੂੰ ਪਰੇਸ਼ਾਨ ਕਰਦੇ ਹੋਣ, ਉਹ ਬੋਲ ਤਾਂ ਨਹੀਂ ਨੇ। ਪਰਮਾਤਮਾ ਦੇ ਨਾਲ ਮਿਲਾਪ ਤੋਂ ਪਹਿਲਾਂ ਇਹ ਆਤਮਾ ਕਿੱਥੇ ਹੈ? ਇਨਸਾਨ ਦਾ ਮਨ, ਇਨਸਾਨ ਦਾ ਤਨ ਕੀ ਕਾਰਗੁਜ਼ਾਰੀ ਕਰਦਾ ਹੈ? ਬੱਚਾ ਕੀ ਕਰਦਾ? ਪੁੱਤਰ ਕੀ ਕਰਦਾ? ਨਸ਼ੇ ਤਾਂ ਨਹੀਂ ਕਰਦਾ? ਮਾਂ-ਬਾਪ ਪੁੱਛਦੇ ਨੇ, ਧੀ ਦੇ ਮਾਂ-ਬਾਪ, ਸ਼ਰਾਬ ਦਾਰੂ ਦਾ ਨਸ਼ਾ ਤਾਂ ਨਹੀਂ ਕਰਦਾ? ਚਿੱਟੇ ਦਾ ਨਸ਼ਾ ਤਾਂ ਨਹੀਂ ਕਰਦਾ?
ਤੇ ਡਰਦੇ ਨੇ ਅੱਜ ਦੇ ਸਮੇਂ ਦੇ ਵਿੱਚ ਮਾਂ-ਬਾਪ, ਸਾਡੀ ਧੀ ਸਾਡੇ ਪੁੱਤਰ ਦੇ ਬਰਾਬਰ ਹੈ, ਘਰ ਬੈਠੀ ਰਹੇਗੀ, ਕੋਈ ਗੱਲ ਨਹੀਂ, ਸਾਡਾ ਪੁੱਤਰ ਹੀ ਹੈ। ਪਰ ਅਸੀਂ ਆਪਣੀ ਧੀ ਦਾ ਜੀਵਨ, ਆਪਣੇ ਧੀ ਦੀ ਜ਼ਿੰਦਗੀ ਬਰਬਾਦ ਨਹੀਂ ਹੈ ਕਰਨੀ ਸ਼ਰਾਬੀ ਦੇ ਵੱਸ ਪਾ ਕੇ, ਚਿੱਟੇ ਦੇ ਵੱਸ ਪਾ ਕੇ, ਨਸ਼ੇੜੀ ਦੇ ਵੱਸ ਪਾ ਕੇ। ਮਾਵਾਂ ਰੋਂਦੀਆਂ ਨੇ, ਮਾਵਾਂ ਕੁਰਲਾਉਂਦੀਆਂ ਦੇਖੀਆਂ ਨੇ, ਪਛਤਾਉਂਦੀਆਂ ਦੇਖੀਆਂ ਨੇ, ਸਾਨੂੰ ਪਤਾ ਹੀ ਨਹੀਂ ਲੱਗਾ, ਵਿਚੋਲੇ ਨੇ ਓਹਲਾ ਰੱਖਿਆ। ਗੱਲ ਫੇਰ ਵਿਆਹ ਦੀ ਮੈਂ ਕਰ ਰਿਹਾ ਤੁਹਾਡੇ ਨਾਲ, ਸੋਹਿਲੇ ਦੀ। ਮਿਲਾਪ ਕਿਵੇਂ ਹੋਏਗਾ? ਮਿਲਾਪ ਕਰਨ ਦੇ ਲਈ ਪਹਿਲਾਂ ਤਿਆਰੀ ਚਾਹੀਦੀ ਹੈ, ਤੇ ਤਿਆਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਾਡੀ ਕਰਦੀ ਹੈ। ਜਿਸ ਮਨੁੱਖ ਨੇ ਆਪਣੀ ਤਿਆਰੀ ਕਰ ਲਈ, ਦੁਨੀਆ ਦੀ ਹਰ ਇੱਕ ਖੁਸ਼ੀ ਇਸ ਦੀ ਝੋਲੀ ਦੇ ਵਿੱਚ ਹੈ। ਹਰ ਇੱਕ ਖੁਸ਼ੀ। ਦੁਨੀਆ ਦੇ ਕਾਰਜਾਂ ਦੇ ਲਈ ਤੇ ਜ਼ਰੂਰ ਇਸ ਦੀ ਸਰੀਰ ਕਰਕੇ ਤਿਆਰੀ ਹੈ, ਪਰ ਆਤਮਾ ਦੀ ਤਿਆਰੀ ਨਹੀਂ ਹੈ ਪਰਮਾਤਮਾ ਦੇ ਨਾਲ ਮਿਲਾਪ ਦੇ ਲਈ। ਕਿੰਨੇ ਕੁ ਸਰੀਰ ਗੁਰਦੁਆਰਾ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਬਾਣੀ ਨੂੰ ਸੁਣਦੇ ਨੇ? ਗੁਰੂ ਨਾਨਕ ਸਾਹਿਬ ਜੀ ਨੂੰ ਮੰਨਣ ਵਾਲੇ ਤੇ ਬਹੁਤ ਨੇ, ਇੱਕ ਬਹੁਤ ਜ਼ਿਆਦਾ ਨੇ। ਇਸ ਥਾਂ ਦੇ ਉੱਤੇ ਅਸੀਂ ਬੈਠੇ ਆ, ਇੱਥੋਂ ਦੇ ਕੋਈ ਬਹੁਤ ਨੇ। ਕਿੰਨੇ ਕੁ ਹਾਜ਼ਰ ਨੇ? ਤਿੰਨ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕਰਨੀ ਸ਼ੁਰੂ ਕੀਤੀ ਸੀ ਵੀ ਬਾਣੀ ਦੀ ਵਿਚਾਰ ਕਰਨੀ ਹੈ ਸੰਗਤ ਦੇ ਲਈ, ਬਾਣੀ ਦੇ ਨਾਲ ਜੋੜਨ ਦੇ ਲਈ। ਅਸੀਂ ਤਾਂ ਆਪਣਾ ਫਰਜ਼ ਨਿਭਾਉਣਾ ਹੈ, ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਪਰ ਕਦੇ ਤੁਸੀਂ ਸਕੂਲ ਦੇ ਵਿੱਚ ਟੀਚਰ ਨੂੰ ਦੇਖਿਆ ਖਾਲੀ ਕੁਰਸੀਆਂ ਨੂੰ ਜਾਂ ਬੈਂਚਾਂ ਨੂੰ ਲੈਕਚਰ ਦਿੰਦਿਆਂ ਹੋਇਆਂ? ਗੁਰਦੁਆਰੇ ਹੁੰਦਾ ਕੀਰਤਨ ਵੀ, ਗੁਰਦੁਆਰੇ ਹੁੰਦਾ ਪਾਠ ਵੀ, ਗੁਰਦੁਆਰੇ ਦੇ ਹੁੰਦੀ ਹੈ ਕਥਾ ਵੀ। ਸਾਡੀਆਂ ਕਮੀਆਂ ਕਿਤੇ ਕਾਮਯਾਬੀਆਂ ਹੋ ਸਕਦਾ ਅਸੀਂ ਉਹੋ ਜਿਹੀ ਵਿਚਾਰ, ਉਹੋ ਜਿਹਾ ਕੀਰਤਨ, ਉਹੋ ਜਿਹਾ ਪਾਠ ਨਹੀਂ ਪਹੁੰਚਾ ਸਕਦੇ ਹੋਈਏ। ਅਸੀਂ ਮੰਨ ਲਈਏ ਨਾ ਆਪਣੀ ਗਲਤੀ, ਤੁਹਾਡੀ ਨਹੀਂ ਹੈ। ਖੈਰ, ਪਰ ਫਿਰ ਵੀ ਸਤਿਗੁਰੂ ਜੀ ਕਿਰਪਾ ਕਰਨ ਤੁਹਾਨੂੰ ਸਭਨਾਂ ਨੂੰ, ਜਿੰਨੇ ਕੁ ਸਰੀਰ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜੇ ਹੋ, ਜੁੜੇ ਰਹੋ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ। ਸੋਹਿਲਾ, ਸੋਹਿਲਾ ਅੱਖਰ, ਜਦੋਂ ਸੋਹਿਲਾ ਬਾਣੀ ਦੀ ਆਰੰਭਤਾ ਹੈਗੀ ਹੈ ਤੇ ਇਸ ਸ਼ਬਦ ਦੇ ਵਿੱਚ ਜੈ ਕਰ ਕੀਰਤ ਆਖੀਐ ਵਾਲੇ ਸ਼ਬਦ ਦੇ ਵਿੱਚ ਤਿੰਨ ਵਾਰ ਆਉਂਦਾ ਹੈ। ਦੋ ਸੋਹਿਲੇ ਦੇ ਰੂਪ ਦੇ ਵਿੱਚ, ਤੀਜਾ ਆਉਂਦਾ ਸੋਹਿਲਾ ਦੇ ਰੂਪ ਦੇ ਵਿੱਚ। ਲੱਲੇ ਨੂੰ ਦੁਲਾਵਾਂ ਲੱਗੀਆਂ ਹੋਈਆਂ ਨੇ।
ਅੱਗੇ ਜੇ ਸਿਰਲੇਖ ਨੂੰ ਇਸ ਨੂੰ ਨਾਲ ਵਿੱਚ ਐਡ ਕਰਾਂਗੇ ਤੇ ਚੌਥਾ ਬਣ ਜਾਂਦਾ, ਚਾਰ ਵਾਰ ਬਾਰਾਂ ਨੰਬਰ ਅੰਗ। ਤੁਸੀਂ ਵੀ ਆਪ ਜ਼ਰੂਰ ਦਰਸ਼ਨ ਕਰ ਸਕਦੇ ਹੋ। ਆਰੰਭਤਾ ਕਰਦੇ ਸੋਹਿਲਾ ਰਾਗ ਗੌੜੀ, ਰਾਗ ਗੌੜੀ, ਰਾਗ ਗੌੜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਦਰ ਇਕੱਤੀ ਰਾਗ ਨੇ ਤੇ ਇਕੱਤੀਆਂ ਰਾਗਾਂ ਦੇ ਵਿੱਚੋਂ ਇਹ ਤਿੰਨ ਨੰਬਰ ਰਾਗ ਹੈ। ਪਹਿਲਾ ਰਾਗ ਹੈਗਾ ਸ੍ਰੀ ਰਾਗ, ਦੂਜਾ ਹੈਗਾ ਮਾਝ ਰਾਗ ਤੇ ਤੀਜਾ ਹੈਗਾ ਗੌੜੀ। ਗੌੜੀ ਰਾਗ ਦੇ ਅੰਦਰ ਇਹ ਪਾਵਨ ਭੂਮੀ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਸੱਚੇ ਪਾਤਸ਼ਾਹ ਜੀ ਆਰੰਭਤਾ ਕਰਦੇ ਰਾਗ ਗੌੜੀ ਦੀਪਕੀ। ਦੀਪਕੀ ਕਿਸਮ ਹੈ ਜੀ। ਕਿਸਮਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਦਰ, ਇਸ ਰਾਗ ਦੇ ਅੰਦਰ, ਰਾਗ ਗੌੜੀ ਦੇ ਅੰਦਰ ਬਾਰਾਂ ਕਿਸਮਾਂ ਨੇ। ਕਿਸਮਾਂ ਦਾ ਅਰਥ ਹੁੰਦਾ ਹੈ ਵੱਖਰੇ ਵੱਖਰੇ ਰੂਪ ਦੇ ਵਿੱਚ ਵੱਖਰੇ ਵੱਖਰੀ ਕੈਟਾਗਰੀ, ਮਿਸ਼ਰਤ ਰਾਗ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਛੇ ਗੁਰੂ ਗ੍ਰੰਥ ਇਕੱਤੀ ਰਾਗ ਜਿਹੜੇ ਸੰਪੂਰਨ ਰਾਗ ਨੇ, ਛੇ ਮਿਸ਼ਰਤ ਰਾਗ ਨੇ। ਤੇ ਜੇ ਕਿਸਮਾਂ ਦੀ ਗੱਲ ਕੀਤੀ ਜਾਵੇ ਤਾਂ ਇਸੇ ਰਾਗ ਦੇ ਵਿੱਚ, ਗੌੜੀ ਰਾਗ ਦੇ ਅੰਦਰ ਬਾਰਾਂ ਕਿਸਮਾਂ ਨੇ। ਤੁਸੀਂ ਗੌੜੀ ਰਾਗ ਦਾ ਪਾਠ ਕਰੋਗੇ, ਗੌੜੀ ਗੁਆਰੇ ਦੀ, ਗੌੜੀ ਚੇਤੀ, ਗੌੜੀ ਬੈਰਾਗਣ, ਇਸ ਤਰੀਕੇ ਦੇ ਨਾਲ ਬਾਰਾਂ ਕਿਸਮਾਂ ਨੇ। ਗੌੜੀ ਦੀਪਕੀ, ਇਹ ਬਾਰਾਂ ਕਿਸਮਾਂ ਨੇ ਜਿਹੜੀਆਂ ਪਾਤਸ਼ਾਹ ਜੀ ਨੇ ਬਿਆਨ ਕੀਤੀਆਂ। ਜੇ ਛੋਟੀ ਜਿਹੀ ਸੌਖਿਆਂ ਲਫ਼ਜ਼ਾਂ ਦੇ ਵਿੱਚ ਉਦਾਹਰਣ ਦਿਆਂ ਤੇ ਭਾਂਡੇ ਘਰ ਦੇ ਵਿੱਚ ਇੱਕ ਛਾਬੇ ਦੇ ਅੰਦਰ ਕਿੰਨੀਆਂ ਕਿਸਮਾਂ ਦੀਆਂ ਰੋਟੀਆਂ ਨੇ, ਹੈਗੀ ਇੱਕੋ ਹੀ ਆਟੇ ਦੀਆਂ ਨੇ, ਵੱਖਰੀਆਂ ਵੱਖਰੀਆਂ ਬਣਾਈਆਂ ਨੇ। ਕਿਤੇ ਮੇਥੀ ਦੀ ਰੋਟੀ ਬਣੀ ਹੈ, ਕਿਤੇ ਧਨੀਏ ਦੀ ਰੋਟੀ ਬਣੀ ਹੈ, ਕਿਤੇ ਪਿਆਜ਼ ਵਾਲੀ ਰੋਟੀ ਬਣੀ ਹੈ, ਹੈਗੀ ਰੋਟੀ ਹੈ। ਇਸ ਗੌੜੀ ਰਾਗ ਦੀਆਂ ਵੀ ਵੱਖਰੀਆਂ ਵੱਖਰੀਆਂ ਕਿਸਮਾਂ ਨੇ, ਜਿਨ੍ਹਾਂ ਦੇ ਸਦਕਾ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਹੈ, ਸੁਨੇਹਾ ਦਿੱਤਾ ਹੈ। ਮੈਂ ਤਾਂ ਇਹ ਵਿਚਾਰ ਥੋੜੇ ਵਿਸਥਾਰ ਦੇ ਨਾਲ ਕਰਾਂ ਕਿ ਦੁਬਾਰਾ ਪਤਾ ਨਹੀਂ ਕਦੋਂ ਸਮਾਂ ਬਣਨਾ, ਇਸ ਕਰਕੇ ਰਾਗ ਗੌੜੀ, ਗੌੜੀ ਦਾ ਅਰਥ ਹੁੰਦਾ ਹੈ ਗੁਰੂ ਦਾ ਗਿਆਨ ਤੇ ਦੀਪਕੀ ਦਾ ਅਰਥ ਹੁੰਦਾ ਹੈ ਦੀਪਕ, ਦੀਵਾ। ਦੀਵੇ ਦਾ ਅਰਥ ਬਣਦਾ ਹੈ ਹਨੇਰੇ ਤੋਂ ਚਾਨਣ ਵਾਲੇ ਪਾਸੇ ਲੈ ਕੇ ਜਾਣ ਵਾਲਾ। ਰਾਗ ਦਾ ਅਰਥ ਹੁੰਦਾ ਹੈ ਪਿਆਰ। ਗੁਰੂ ਦਾ ਗਿਆਨ, ਗੁਰੂ ਦਾ ਪਿਆਰ, ਗੁਰੂ ਦਾ ਲਾਡ ਜਿਹੜਾ ਸਾਨੂੰ ਬੜੇ ਹੀ ਚਾਅ ਦੇ ਨਾਲ ਅਗਿਆਨਤਾ ਦੇ ਹਨੇਰੇ ਤੋਂ ਹਟਾ ਕੇ ਗਿਆਨ ਦੇ ਚਾਨਣ ਵਾਲੇ ਪਾਸੇ ਲੈ ਕੇ ਜਾਏ।
ਇਹਨਾਂ ਲਫ਼ਜ਼ਾਂ ਦੇ ਅਰਥ। ਮਹਲਾ, ਮਹਲਾ ਦਾ ਅਰਥ ਹੁੰਦਾ ਹੈ ਬਹੁਤ ਸਾਰੇ ਇਹਨਾਂ ਪਾਵਨ ਬੋਲਾਂ ਨੂੰ ਮਹੱਲਾ ਵੀ ਪੜ੍ਹਦੇ ਨੇ, ਮਹਿਲਾ ਵੀ ਪੜ੍ਹਦੇ ਨੇ, ਪਰ ਜਿਹੜਾ ਇਹਦਾ ਪ੍ਰੋਨੰਸੀਏਸ਼ਨ ਹੈਗਾ ਆ ਮਹਲਾ ਹੈਗਾ। ਮਹਲਾ, ਮਹਲਾ ਦਾ ਅਰਥ ਬਣਦਾ ਸਰੀਰ। ਮਹੱਲਾ ਪੜ੍ਹੋਗੇ, ਮਹੱਲਾ ਦਾ ਅਰਥ ਹੁੰਦਾ ਹੈ ਮਹੱਲਾ, ਰਹਿਣ ਵਾਲਾ, ਕਿਹੜਾ ਪਿੰਡ, ਕਿਹੜਾ ਮਹੱਲਾ। ਮਹਿਲਾ ਕਰਾਂਗੇ, ਇਸ ਦਾ ਅਰਥ ਬਣਦਾ ਹੈ ਇਸਤਰੀ। ਮਹਲਾ ਕਰੋਗੇ ਫਿਰ ਬਣਦਾ ਹੈ ਸਰੀਰ, ਪਹਿਲਾ ਗੁਰੂ ਨਾਨਕ ਸਾਹਿਬ ਜੀ ਦਾ। ਤੇ ਇਸ ਲਫ਼ਜ਼ ਨੂੰ ਥੋੜਾ ਕਰ ਹੋਰ ਜੇਕਰ ਅੱਗੇ ਸ੍ਰੀ ਰਾਗ ਆਰੰਭ ਹੁੰਦਾ ਹੈ, ਸ੍ਰੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਹੀ ਬੋਲ, ਜਿੱਥੇ ਇਹ ਲਫ਼ਜ਼ ਕੱਲਾ ਇਦਾਂ ਆਇਆ ਹੈ ਵੀ ਸ੍ਰੀ ਰਾਗ ਮਹਲ ਪਹਿਲਾ, ਉੱਥੇ ਪ੍ਰੋਨੰਸੀਏਸ਼ਨ ਹੈ ਹੀ ਆ, ਇਹੋ ਹੈ ਮਹਲ, ਗੁਰੂ ਨਾਨਕ ਸਾਹਿਬ ਜੀ ਦਾ ਸਰੀਰ। ਖੈਰ, ਮੈਂ ਜ਼ਿਕਰ ਕਰ ਰਿਹਾ ਸਾਂ ਰਾਗ ਗੌੜੀ ਦੀਪਕੀ ਮਹਲਾ ਪਹਿਲਾ। ਫਿਰ ਇੱਕ ਗੱਲ ਮੈਨੂੰ ਦੁਬਾਰਾ ਫਿਰ ਚੇਤੇ ਆ ਗਈ ਸੋਹਿਲੇ ਤੋਂ। ਆਮ ਕਰਕੇ ਇਸ ਬਾਣੀ ਦਾ ਥੋੜਾ ਕਰਨਾ ਨਾਮ ਵਿਗਾੜ ਦਿੱਤਾ ਹੈ, ਮਾਫ ਕਰਿਓ, ਵਿਗਾੜ ਦਿੱਤਾ ਹੈ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਬੈਠਾ, ਆਪ ਜੀ ਦੇ ਸਨਮੁਖ ਬੈਠਾ, ਮੈਂ ਪਹਿਲੇ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਨੰਬਰ ਅੰਗ ਤੱਕ ਇਸ ਬਾਣੀ ਦਾ ਨਾਮ ਕੀਰਤਨ ਸੋਹਿਲਾ ਨਹੀਂ ਪੜ੍ਹਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਦਰ ਇਹ ਹੈਡਿੰਗ, ਇਹ ਸਿਰਲੇਖ ਹੈ ਹੀ ਨਹੀਂ ਹੈ ਕੀਰਤਨ ਸੋਹਿਲੇ ਦਾ। ਗੁਰਬਾਣੀ ਦਾ, ਗੁਰਬਾਣੀ ਦੇ ਇਹਨਾਂ ਬੋਲਾਂ ਦਾ, ਗੁਰਬਾਣੀ ਦੇ ਇਸ ਬਾਣੀ ਦਾ ਨਾਮ ਆਪਣੀ ਮਰਜ਼ੀ ਦੇ ਨਾਲ ਕੋਈ ਬਦਲ ਸਕਦਾ ਹੈ ਜੀ? ਨਹੀਂ ਬਦਲ ਸਕਦਾ, ਕੋਈ ਚੇਂਜ ਕਰ ਹੀ ਨਹੀਂ ਸਕਦਾ। ਇਹਦੇ ਨਾਲ ਨਾਲ ਮੈਂ ਇੱਕ ਹੋਰ ਵੀ ਗੱਲ ਦਾ ਜ਼ਿਕਰ ਕਰਦੇ ਹਾਂ। ਦੁੱਖ ਭੰਜਨੀ ਨਾਮ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਦਰ ਮੈਂ ਨਹੀਂ ਅੱਜ ਤੱਕ ਪੜ੍ਹੀ, ਕਿਸ ਸਿਰਲੇਖ ਹੇਠ ਹੈ, ਕਿੰਨੇ ਨੰਬਰ ਅੰਗ ਤੇ ਹੈ, ਕਿੱਥੇ ਸ਼ੁਰੂ ਹੁੰਦੀ ਹੈ, ਕਿੱਥੇ ਸਮਾਪਤ ਹੁੰਦੀ ਹੈ, ਮੈਂ ਨਹੀਂ ਅੱਜ ਤੱਕ ਪੜ੍ਹੀ। ਜੇ ਤੁਸੀਂ ਪੜ੍ਹੀ ਹੋਈ ਹੋਵੇ ਤੇ ਮੈਨੂੰ ਜ਼ਰੂਰ ਦੱਸਿਓ। ਪਰ ਗੁਰਬਾਣੀ ਦੇ ਅੰਦਰ ਮਿਲਾਵਟ ਕਰਨ ਵਾਲਿਆਂ ਨੇ, ਗੁਰਬਾਣੀ ਦੇ ਨਾਲ ਛੇੜਛਾੜ ਕਰਨ ਵਾਲਿਆਂ ਨੇ ਬਾਣੀਆਂ ਦੇ ਨਾਮ ਤੱਕ ਬਦਲ ਦਿੱਤੇ। ਕੀਰਤਨ ਸੋਹਿਲਾ, ਕੀਰਤਨ ਸੋਹਿਲਾ ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਤੁਸੀਂ ਜੇ ਪੜ੍ਹਿਆ ਹੋਇਆ ਤਾਂ ਮੈਨੂੰ ਦੱਸਿਓ।
ਕੀਰਤਨ ਸੋਹਿਲਾ ਹੈ ਹੀ ਨਹੀਂ ਕਿਤੇ ਲਿਖਿਆ ਹੋਇਆ, ਸੋਹਿਲਾ ਲਫ਼ਜ਼ ਜ਼ਰੂਰ ਹੈਗਾ। ਸੋਹਿਲਾ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰਾਂ ਨੰਬਰ ਅੰਗ ਤੇ ਜ਼ਰੂਰ ਆਰੰਭ ਹੁੰਦਾ ਹੈ, ਕੀਰਤਨ ਸੋਹਿਲਾ ਨਹੀਂ ਮੈਨੂੰ ਅੱਜ ਤੱਕ ਪੜ੍ਹਨ ਨੂੰ ਮਿਲਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਅਸੀਂ ਥੋੜਾ ਕਰ ਅਵੇਅਰ ਹੋਈਏ। ਫਿਰ ਦੂਜਾ ਸਵਾਲ ਬਹੁਤ ਵਾਰੀ ਇਹ ਆਉਂਦਾ ਹੈ ਕਿ ਕੀਰਤਨ ਸੋਹਿਲੇ ਦਾ ਪਾਠ ਕਦੋਂ ਕਰਨਾ ਚਾਹੀਦਾ ਹੈ? ਪਾਠ ਕਰਨ ਦੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਪਾਬੰਦੀ ਨਹੀਂ ਹੈ ਲਾਉਂਦੀ। ਬਾਣੀ ਦਾ ਪਾਠ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਚਲਦਿਆਂ, ਫਿਰਦਿਆਂ ਜਦੋਂ ਮਰਜ਼ੀ ਗਾਓ, ਜਦੋਂ ਮਰਜ਼ੀ ਕਰੋ, ਮਨਾ ਥੋੜੀ ਨਾ ਹੈ। ਇਹ ਤਾਂ ਬਿਲਕੁਲ ਵੀ ਨਹੀਂ ਮਨਾ ਨਹੀਂ ਹੈ। ਕਿਹੜੇ ਵੇਲੇ ਕਰਨਾ ਚਾਹੀਦਾ? ਸ਼ਾਮ ਨੂੰ ਕਰਨਾ ਚਾਹੀਦਾ, ਸਵੇਰੇ ਕਰਨਾ ਚਾਹੀਦਾ। ਬਹੁਤ ਵਾਰੀ ਇਹ ਭਰਮ ਕੀਤਾ ਜਾਂਦਾ ਹੈ ਕਿ ਇਸ ਬਾਣੀ ਦਾ ਪਾਠ ਸ਼ਾਮ ਨੂੰ ਹੀ ਕਰਨਾ ਚਾਹੀਦਾ ਹੈ। ਤੁਸੀਂ ਬਾਣੀ ਦਾ ਆਸਰਾ ਲੈਣ ਵਾਲਿਓ, ਸਹਿਜ ਪਾਠ ਜਦੋਂ ਆਰੰਭ ਹੁੰਦਾ ਹੈ, ਅਖੰਡ ਪਾਠ ਜਦੋਂ ਆਰੰਭ ਹੁੰਦਾ ਹੈ, ਉਸ ਵੇਲੇ ਇਹ ਸਵੇਰ ਵੇਲੇ ਹੀ ਆਉਂਦਾ ਹੈ। ਬਾਰਾਂ ਨੰਬਰ, ਤੇਰਾਂ ਨੰਬਰ ਅੰਗ ਸਵੇਰ ਵੇਲੇ ਹੀ ਆਉਂਦਾ ਹੈ। ਸੋ ਬਾਣੀ ਦੇ ਬਾਬਤ ਕਿਸੇ ਵੀ ਪ੍ਰਕਾਰ ਦਾ ਸੰਕਾ ਸੰਸਾ ਮਨ ਦੇ ਅੰਦਰ ਭਰਮ ਭੁਲੇਖਾ ਰੱਖਣਾ ਨਹੀਂ ਚਾਹੀਦਾ ਵੀ ਕਦੋਂ ਕਿਹੜੇ ਵੇਲੇ ਕਰਨੀ ਚਾਹੀਦੀ ਹੈ ਬਾਣੀ ਦਾ ਪਾਠ। ਹਾਂ, ਇੱਕ ਸਾਡੀ ਮਰਿਆਦਾ ਹੈ, ਜਪਜੀ ਸਾਹਿਬ ਜਾਪ ਸਵਈਏ। ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਇਹ ਹਰ ਇੱਕ ਸਿੱਖ ਦੀਆਂ ਬਾਣੀਆਂ ਦਾ ਨੇਮ ਹੈ। ਸੋਦਰ ਰਹਿਰਾਸ ਜਿਸ ਨੂੰ ਅਸੀਂ ਕਹਿੰਦੇ ਹਾਂ, ਸ਼ਾਮ ਦਾ ਤੇ ਸੋਹਿਲੇ ਦਾ ਪਾਠ ਰਾਤ ਨੂੰ ਸੌਣ ਵੇਲੇ ਜ਼ਰੂਰ ਕਰਨਾ ਹੈ। ਹੁਣ ਇਹ ਲਫ਼ਜ਼ ਸੌਣ ਵੇਲੇ ਜਿਹੜਾ ਲਿਖਿਆ ਹੋਇਆ ਹੈ, ਇਹ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ। ਕਿਉਂ ਲਿਖਿਆ ਹੋਇਆ ਪੰਥ ਵੱਲੋਂ? ਇਹਦਾ ਕਾਰਨ ਇਹ ਹੈ, ਤੁਸੀਂ ਰਾਤ ਨੂੰ ਸੌਣ ਵੇਲੇ ਮਨ ਦੀ ਜਦੋਂ ਗੁਰਬਾਣੀ ਗੱਲ ਕਰਦੀ ਹੈ, ਇੱਕ ਮੈਲੇ ਮਨ ਦੀ ਗੱਲ ਕਰਦੀ ਹੈ, ਇੱਕ ਨਿਰਮਲ ਮਨ ਦੀ ਗੱਲ ਕਰਦੀ ਹੈ। ਜਦੋਂ ਸਾਇੰਸ ਗੱਲ ਕਰਦੀ ਹੈ, subconscious mind, unconscious mind, conscious mind ਤੇ ਸੁਪਰ ਕੌਂਸ਼ੀਅਸ ਮਾਈਂਡ। ਸੌਣ ਵੇਲੇ ਜਿਹੜਾ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਚਲਾ ਜਾਏਗਾ, ਉਹ ਤੁਹਾਡੇ ਸੁੱਤਿਆਂ ਪਿਆਂ ਵੀ ਤੁਹਾਡੇ ਜ਼ੁਬਾਨ ਦੇ ਉੱਤੇ ਚੱਲਦਾ ਰਹੇਗਾ। ਬਹੁਤ ਵਾਰੀ ਕੰਮ ਕਾਜ ਕਰਨ ਵਾਲੇ ਬੰਦੇ ਨਾ ਦਿਨ ਦੇ ਵਿੱਚ ਕੰਮ ਕਾਜ ਕਰਦੇ ਨੇ, ਬੋਲਦੇ ਚੱਲਦੇ ਨੇ ਆਫਿਸਾਂ ਦੇ ਵਿੱਚ ਹੋਰ ਵੀ, ਔਰ ਰਾਤ ਨੂੰ ਕਈ ਵਾਰੀ ਸੁੱਤੇ ਪਿਆਂ ਵੀ ਉਹੋ ਹੀ ਕੁਝ ਬੋਲਦੇ ਹੁੰਦੇ ਨੇ, ਸੁੱਤੇ ਪਿਆਂ ਵੀ। ਸਤਿਗੁਰੂ ਜੀ ਕਿਰਪਾ ਕਰਦੇ, ਤੂੰ ਵੀ ਭਾਈ ਸੌਣ ਵੇਲੇ ਇਸ ਬਾਣੀ ਦਾ ਜਾਪ ਕਰਿਆ ਕਰ, ਤਾਂ ਕਿ ਦੁਨੀਆ ਦੇ ਖਿਆਲਾਂ ਤੋਂ ਹਟ ਕੇ ਤੇਰਾ ਮਨ ਵੀ ਕਰਤਾਰ ਦੇ ਖਿਆਲਾਂ ਵਾਲੇ ਪਾਸੇ ਜੁੜ ਜਾਏ। ਦੂਜੀ ਗੱਲ, ਆਮ ਕਰਕੇ ਇਸ ਸੌਣੇ ਨੂੰ, ਇਸ ਨੀਂਦ ਨੂੰ ਇੱਕ ਛੋਟੀ ਮੌਤ ਬਿਆਨ ਕੀਤਾ ਗਿਆ ਹੈ ਤੇ ਮੌਤ ਨੂੰ ਪੂਰਾ ਪ੍ਰੋਪਰ ਸੌਣਾ ਕਿਹਾ ਗਿਆ ਹੈ। ਜਦੋਂ ਤੱਕ ਤੇਰੇ ਅੰਦਰ ਸਵਾਸ ਚੱਲਦੇ ਨੇ, ਹੇ ਭਾਈ, ਤੂੰ ਆਪਣਾ ਸੋਹਿਲਾ ਗਾ, ਆਪਣਾ ਸੋਹਿਲਾ ਆਪ ਪੜ੍ਹ, ਖੁਸ਼ੀ ਦੇ ਗੀਤ, ਪ੍ਰਭੂ ਦੀ ਸਿਫਤ ਸਲਾਹ ਤੂੰ ਆਪ ਕਰ, ਜਿਹਦੇ ਨਾਲ ਤੇਰਾ ਜੀਵਨ ਜ਼ਿੰਦਗੀ ਉੱਚੇ ਸੁੱਚੇ ਖਿਆਲਾਂ ਵਾਲੀ ਬਣ ਜਾਏ। ਇਹ ਅਸੀਂ ਸੋਹਿਲਾ ਸਾਹਿਬ ਪਾਵਨ ਬਾਣੀ ਦੀ ਜੋ ਇੰਟਰੋਡਕਸ਼ਨ ਹੈਗੀ ਹੈ, ਆਰੰਭਤਾ ਹੈਗੀ ਹੈ, ਅਸੀਂ ਵਿਚਾਰੀ ਹੈ। ਕੱਲ੍ਹ ਤੋਂ ਅਸੀਂ ਰਹਾਉ ਵਾਲੇ ਪਾਵਨ ਬੋਲਾਂ ਤੋਂ ਆਰੰਭ ਕਰਾਂਗੇ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਇਹ ਕਿਸ ਨੂੰ ਕਿਹਾ ਗੁਰਬਾਣੀ ਨੇ? ਤੁਮ ਗਾਵੋ, ਤੁਮ ਕੌਣ? ਨਿਰਭਉ ਕਾ ਸੋਹਿਲਾ, ਕੈਸਾ ਸੋਹਿਲਾ? ਇਹ ਅਸੀਂ ਪਾਵਨ ਬਾਣੀ ਦੀਆਂ ਬਾਤਾਂ ਜ਼ਰੂਰ ਕੱਲ੍ਹ ਦੇ ਦੀਵਾਨ ਦੇ ਵਿੱਚ ਇੱਥੋਂ ਹੀ ਆਰੰਭ ਕਰਾਂਗੇ। ਮੈਂ ਆਸ ਕਰਦਾ ਕਿ ਤੁਹਾਨੂੰ ਜ਼ਰੂਰ ਜਿੰਨਾ ਕੁ ਸਤਿਗੁਰੂ ਜੀ ਦੇ ਓਟ ਆਸਰੇ ਦੇ ਸਦਕਾ ਅਸੀਂ ਵਿਚਾਰਾਂ ਰਲ ਮਿਲ ਕੇ ਕੀਤੀਆਂ ਨੇ, ਤੁਹਾਡੀ ਸੁਰਤੀ ਦੇ ਵਿੱਚ ਜ਼ਰੂਰ ਵਸੀਆਂ ਹੋਣਗੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਵਿਚਾਰਾਂ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ। ਅਖੀਰ ਦੇ ਵਿੱਚ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।